ਹਰਿੰਦਰ ਸਿੰਘ ਜੀ।
ਔਰ ਜਿਹੜੇ ਪੁਲ ਦੇ ਹੇਠਾਂ ਖੜੇ ਆ, ਉਹ ਸਾਰੇ ਪੰਡਾਲ ਦੇ ਨੇੜੇ ਆ ਜਾਣ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਾਰੇ ਵਰਕਰ ਸਾਹਿਬਾਨਾਂ ਨੂੰ, ਮੇਰੀ ਆਵਾਜ਼ ਸੁਣਦੇ ਹੋਣ, ਜ਼ਰੂਰ ਪੰਡਾਲ ਦੇ ਨੇੜੇ ਪਹੁੰਚ ਜਾਣ ਸਾਰੇ।
ਆਖਰ ਦੇ ਵਿੱਚ ਮੈਂ ਆਪਣੇ ਸਾਰੇ ਕਿਸਾਨ ਭਰਾਵਾਂ ਵੱਲੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਾਰਿਆਂ ਤੋਂ ਪਹਿਲਾਂ ਉਹਨਾਂ ਨੇ ਆ ਕੇ ਸਾਡੀ ਬਾਂਹ ਫੜੀ ਹੈ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਫੇਰ ਇੱਕ ਵਾਰ ਇੱਥੇ ਆਉਣ ਦੇ ਉੱਤੇ ਔਰ ਇਸ ਸਮੇਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨ ਵਾਸਤੇ ਸਾਰਿਆਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਬੇਨਤੀ ਕਰ ਰਿਹਾ ਜੀ, ਸਟੇਜ ਤੋਂ ਕਿਰਪਾ ਕਰਕੇ ਯੂਥ ਆਗੂ ਸਟੇਜ ਤੋਂ ਥੱਲੇ ਉਤਰ ਜਾਣ, ਸਾਹਮਣੇ ਪ੍ਰਧਾਨ ਜੀ ਦੇ ਸਾਹਮਣੇ ਆ ਜਾਣ। ਯੂਥ ਆਗੂ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਵੀਰ ਬਣ ਕੇ ਕਿਰਪਾ ਕਰੋ ਸਟੇਜ ਤੋਂ ਸਾਰੇ ਥੱਲੇ ਉਤਰ ਜਾਓ, ਪ੍ਰਧਾਨ ਜੀ ਦੇ ਸਾਹਮਣੇ ਆ ਜਾਣ ਪੰਡਾਲ ਦੇ ਵਿੱਚ। ਆ ਜਿੰਨੇ ਬਾਹਰ ਖੜੇ ਆ ਸੜਕ ਦੇ ਉੱਤੇ, ਉਹ ਵੀ ਪੰਡਾਲ ਦੇ ਲਾਗੇ ਆ ਜਾਣ। ਸਾਰੀ ਸੰਗਤ ਨੂੰ ਬੇਨਤੀ ਆ, ਸਾਰੀ ਸੰਗਤ ਜੇ ਮੇਰੀ ਆਵਾਜ਼ ਸੁਣਦੀ ਹੋਵੇ, ਪੰਡਾਲ ਦੇ ਨੇੜੇ ਆ ਜਾਣ। ਜਿਨ੍ਹਾਂ ਨੂੰ ਬੈਠਣ ਦੀ ਜਗ੍ਹਾ ਮਿਲਦੀ ਆ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰਨ।
ਇੱਕ ਮੈਂ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਦੱਸੋ ਇੰਨੀ ਵਾਰ ਬੇਨਤੀ ਕੀਤੀ ਜਾਂਦੀ ਹੈ ਤੇ ਫੋਟੋ ਵਾਸਤੇ ਆਪਾਂ ਅਸਰ ਨਹੀਂ ਕਰਦੇ, ਲੋਕਾਂ ਤੇ ਕੀ ਅਸਰ ਪੈਂਦਾ ਜਿਹੜੇ ਸਟੇਜ ਤੇ ਖੜੇ ਆ?
ਸਟੇਜ ਤੇ ਅੱਗੇ ਕੋਈ ਖੜਾ ਨਾ ਹੋਵੇ, ਕਿਰਪਾ ਕਰਕੇ ਬੈਠਣ ਦੀ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ।
ਕਿਰਪਾ ਕਰਕੇ ਬੈਠੋ ਜੀ, ਸਾਰੇ ਬੈਠੋ।
ਸਟੇਜ ਦੇ ਮੂਹਰੇ ਨਾ ਕੋਈ ਵੀ ਵੀਰ ਖੜਾ ਹੋਵੇ।
ਤੁ- ਤੁਸੀਂ ਮਾਈਕ ਬੰਦ ਕਰ ਦੋ ਨਾ ਪਾਸੇ ਕਰੋ। ਸਾਰੇ ਕਿਰਪਾ ਕਰਕੇ, ਮੈਂ ਹੁਣ ਵਾਰ-ਵਾਰ ਨਾ ਕਹਾਂ, ਚੇਤਰੀ ਸਾਹਿਬ ਸਾਰੇ ਬੈਠੋ, ਕਿਉਂਕਿ ਮੈਂ ਮਜਬੂਰੀ ਦੱਸੀ ਸੀ, ਪਰ ਤੁਸੀਂ ਸਾਰੇ ਹੀ ਜੇ ਸੀਨੀਅਰ ਬੰਦੇ ਫਾਲੋ ਕਰੋਗੇ ਤੇ ਤਾਂ ਹੀ ਬਾਕੀਆਂ ਦਾ ਵੀ ਕਹਿ ਸਕਾਂਗਾ। ਪਿੱਛੇ ਖਾਲੀ ਕਰੋ ਜੀ, ਪਿੱਛੇ ਕਿਰਪਾ ਕਰਕੇ ਖਾਲੀ। ਬੈਠ ਜਾਓ ਯਾਰ, ਅਸੀਂ ਥੋੜੀ ਦੇਰ ਵਾਸਤੇ ਰੋਕਦੇ ਹਾਂ ਤੁਹਾਡੇ ਵਾਸਤੇ ਹੀ। ਬੈਠ ਜਾਓ, ਬੈਠ ਜਾਓ ਯਾਰ, ਬੈਠ ਜਾਓ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਸ ਆਰ ਕਲੇਰ ਸਾਹਿਬ ਜਗਰਾਉਂ ਤੋਂ, ਸਰਦਾਰ ਰਜਿੰਦਰ ਸਿੰਘ ਜੀ ਚੰਦੀ ਸਾਹਿਬ, ਬੀ ਕੇ ਟਾਂਕ ਸਾਹਿਬ, ਜਤਿੰਦਰ ਸਿੰਘ ਖਾਲਸਾ ਜੀ, ਪਵਨ ਗਿੱਲ ਜੀ, ਜਸਵਿੰਦਰ ਘੁੰਮਣ ਜੀ, ਐਚ ਐਸ ਵਾਲੀਆ ਜੀ, ਬੀਬੀ ਸੁਖਵਿੰਦਰ ਕੌਰ ਜੀ, ਗੁਰਪ੍ਰੀਤ ਕੌਰ ਸੜੀਆ ਜੀ।
ਹੁਣ ਸਾ ਹੁਣ ਮੈਂ ਬੇਨਤੀ ਕਰਦਾ ਕਿ ਬਹੁਤ ਸਾਰੇ ਸੀਨੀਅਰ ਆਗੂ ਸਾਹਿਬਾਨ ਬੈਠੇ ਆ, ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ, ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਤੇ ਬਾਕੀ ਵੀ ਲੁਧਿਆਣੇ ਦੀ ਵੀ ਤੇ ਬਾਹਰ ਦੀ ਵੀ ਹੋਰ ਵੀ ਕਾਫੀ ਸੀਨੀਅਰ ਲੀਡਰਸ਼ਿਪ ਬੈਠੀ ਆ। ਪਰ ਮੈਨੂੰ ਹੁਕਮ ਹੋਇਆ ਕਿਉਂਕਿ ਗਰਮੀ ਜ਼ਿਆਦਾ ਤੇ ਸਮਾਂ ਵੀ ਕਾਫੀ ਹੋ ਗਿਆ, ਬਹੁਤ ਸਾਰੇ ਵੀਰ ਦਸ ਵਜੇ ਦੇ ਪੂਰੇ ਸਮੇਂ ਤੇ ਆ ਕੇ ਇੱਥੇ ਬੈਠੇ ਆ, ਇਸ ਕਰਕੇ ਥੋੜਾ ਜਿਹਾ ਬੁਲਾਰਿਆਂ ਦੀ ਗਿਣਤੀ ਦੇ ਵਿੱਚ ਜਿਹੜਾ ਉਹ ਕੱਟ ਲੱਗਿਆ। ਤੇ ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਨੂੰ ਕਿ ਉਹ ਆ ਕੇ ਤੁਹਾਨੂੰ ਸੰਬੋਧਨ ਕਰਨ। ਉਹਨਾਂ ਤੋਂ ਬਾਅਦ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹ ਤੁਹਾਨੂੰ ਸੰਬੋਧਨ ਕਰਨਗੇ। ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ।
ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਰੀ ਸੀਨੀਅਰ ਅਕਾਲੀ ਲੀਡਰਸ਼ਿਪ ਤੇ ਅੱਜ ਇਹ ਪੰਜਾਬ ਬਚਾਉਣ ਦੇ ਧਰਨੇ ਤੇ ਬਹੁਤ ਦੂਰ ਤੋਂ ਸਾਰੇ ਕਿਸਾਨ ਤੇ ਪੰਜਾਬ ਦੀ ਸੰਗਤ ਜੁੜੀ ਹੋਈ ਹੈ, ਜੋ ਸਭ ਦਾ ਮੈਂ ਧੰਨਵਾਦ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਇੱਥੋਂ ਬਾਅਦ ਪ੍ਰਧਾਨ ਸਾਹਿਬ ਨੇ ਬੋਲਣਾ, ਤੁਸੀਂ ਕਾਫੀ ਦੇਰ ਤੋਂ ਬੈਠੇ ਹੋ, ਗਰਮੀ ਹੈ, ਕਿਉਂਕਿ ਅਸੀਂ ਰਸਤੇ 'ਚੋਂ ਤੁਹਾਡਾ ਸੁਣਦੇ ਹੀ ਆ ਰਹੇ ਸੀ ਸਾਰੇ ਬੋਲਦਿਆਂ ਦਾ। ਸੋ ਪਹਿਲਾਂ ਤੁਹਾਡਾ ਧੰਨਵਾਦ ਹੈ ਸਾਰੀ ਜਥੇਬੰਦੀ ਦਾ ਤੇ ਇਸ ਇਲਾਕੇ ਦੀ ਸੰਗਤ ਦਾ ਕਿ ਇੱਕ ਐਸਾ ਮਸਲਾ ਹੈ ਜਿਸ ਮਸਲੇ ਤੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ। ਇਹ ਕੋਈ ਚੌਵੀ ਹਜ਼ਾਰ ਏਕੜ ਜ਼ਮੀਨ ਨਹੀਂ ਪੰਜਾਬ ਦੀ ਜਾ ਰਹੀ, ਇਹ ਪੰਜਾਬ ਹੀ ਖਤਮ ਹੋਣ ਜਾ ਰਿਹਾ ਹੈ। ਅੱਜ ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਖਰੀ ਲੜਾਈ ਲੜਨੀ ਚਾਹੀਦੀ ਹੈ ਕਿ ਕੀ ਪੰਜਾਬ ਬਚਾਉਣਾ ਜਾਂ ਆਪਾਂ ਉਜੜਨਾ ਹੈ। ਜੋ ਦਿੱਲੀ ਤੋਂ ਚੱਲ ਕੇ ਆਉਂਦਾ ਹੈ ਉਹ ਪੰਜਾਬ ਨੂੰ ਲੁੱਟਣਾ ਤੇ ਕੁੱਟਣਾ ਚਾਹੁੰਦਾ ਹੈ। ਮੈਂ ਹੈਰਾਨ ਆ ਕਿ ਇਹ ਵੀ ਇੱਕ ਕੇਜਰੀਵਾਲ ਦੀ ਗਰੰਟੀ ਸੀ, ਮੇਰਾ ਖਿਆਲ ਹੈ ਛੇ ਤਾਂ ਪਹਿਲਾਂ ਦੇਤੀਆਂ ਸੀ, ਸੱਤ ਵੀ ਭੁੱਲ ਗਿਆ ਮੈਂ ਪੰਜਾਬ ਉਜਾੜਨਾ। ਅੱਜ ਪੰਜਾਬ ਚੌਵੀ ਕਿੱਲੇ ਜ਼ਮੀਨ ਭਾਲਣੀ ਔਖੀ ਹੈ, ਚੌਵੀ ਹਜ਼ਾਰ ਏਕੜ ਲੈ ਰਿਹਾ ਹੈ।
ਅੱਜ ਸਭ ਤੋਂ ਪਹਿਲਾਂ ਮੇਰੇ ਖਿਆਲ ਉੱਨੀ ਸੌ ਬਹੱਤਰ ਚ ਰਾਜਪੁਰੇ ਕਲੋਨੀ ਕੱਟੀ ਸੀ ਗਿਆਨੀ ਜੈਲ ਸਿੰਘ ਨੇ। ਜਾ ਕੇ ਦੇਖ ਲਓ ਕੋਨੇ ਤੇ ਜੇ ਖਾਲੀ ਪਈ। ਅੱਜ ਸਾਲ ਕਹਿ ਹੋ ਗਏ ਉੱਨੀ ਸੌ ਬਹੱਤਰ ਨੂੰ ਤੇ ਅੱਜ ਨੂੰ। ਇਹ ਚੌਵੀ ਹਜ਼ਾਰ ਏਕੜ ਲੈ ਰਿਹਾ, ਉਹ ਉੱਥੇ ਸੌ ਏਕੜ ਸੀ, ਅੱਜ ਤੱਕ ਆਬਾਦ ਨਹੀਂ ਹੋਈ। ਇਹ ਕਿਸ ਤਰ੍ਹਾਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ? ਕਿਵੇਂ ਪੰਜਾਬ ਦੀ ਕਿਸਾਨੀ ਨੂੰ ਉਜਾੜਨਾ ਚਾਹੁੰਦੇ ਨੇ? ਇੱਕ ਬੜੀ ਵੱਡੀ ਸਾਜ਼ਿਸ਼ ਹੈ। ਸਾਡਾ ਕਿਤੇ ਪਾਣੀ ਖੋਹ ਲੈਂਦੇ ਨੇ, ਸਾਡੀਆਂ ਰਾਜਧਾਨੀਆਂ ਖੋਹ ਲਈਆਂ, ਸਾਡੇ ਤੇ ਟੈਕਸ ਅੱਡ ਲਾਉਂਦੇ ਨੇ। ਜੰਗ ਜੰਗ ਹੁੰਦੀ ਆ ਹਮੇਸ਼ਾ ਸਾਡੀ ਬਾਰਡਰ ਤੇ, ਉਜੜਦੇ ਅਸੀਂ ਆ, ਟੈਕਸ ਲੱਗਣਾ ਹੋਵੇ ਸਾਡੇ ਬਰਾਬਰ ਲੱਗਦਾ, ਬਜਾਏ ਸਾਨੂੰ ਇਸ ਦੇ ਕਿ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਸਾਡੇ ਉਜਾੜੇ ਦਾ। ਆ ਹੁਣ ਸੱਤ ਦਿਨ ਜੰਗ ਲੱਗੀ ਹੈ, ਪੰਜਾਬ ਦਾ ਸੱਤ ਦਿਨ ਨਹੀਂ, ਪੰਜਾਬ ਦਾ ਕਿੰਨੇ ਮਹੀਨਿਆਂ ਦਾ ਕੰਮ ਰੁਕ ਗਿਆ। ਪੰਜਾਬ ਬੰਦ ਹੋ ਗਿਆ, ਇੰਡਸਟਰੀ ਸਾਰੀ ਬੰਦ ਹੋ ਗਈ ਹੈ, ਸਾਡਾ ਵਪਾਰ ਬੰਦ ਹੋ ਗਿਆ। ਸੋ ਇਸ ਕਰਕੇ ਕੋਈ ਵੀ ਇੱਥੇ ਮਸਲਾ ਆਉਂਦਾ ਹੈ, ਪੰਜਾਬ ਤੇ ਸਭ ਤੋਂ ਪਹਿਲਾਂ ਉਹਦੀ ਮਾਰ ਪੈਂਦੀ ਹੈ। ਜੇ ਅਸੀਂ ਇਸ ਦੇਸ਼ ਨੂੰ ਬਚਾਉਣ ਵਾਸਤੇ ਮੁਗਲਾਂ ਨੂੰ ਸਾਡੇ ਗੁਰੂਆਂ ਨੇ ਇੱਥੋਂ ਕੱਢ ਕੇ ਤੇ ਦੇਸ਼ ਬਚਾਇਆ, ਅੰਗਰੇਜ਼ਾਂ ਨੂੰ ਸਾਡੇ ਬਜ਼ੁਰਗਾਂ ਨੇ ਕੱਢ ਕੇ ਦੇਸ਼ ਬਚਾਇਆ। ਕੇਜਰੀਵਾਲ ਜੀ ਸੁਣ ਲਓ, ਭਗਵੰਤ ਮਾਨ ਦੇ ਮੋਢਿਆਂ ਤੇ ਧਰ ਕੇ ਜੋ ਤੁਸੀਂ ਤਲਵਾਰ ਚਲਾਉਣੀ ਚਾਹੁੰਦੇ ਹੋ, ਇਹ ਪੰਜਾਬੀ ਚੱਲਣ ਨਹੀਂ ਦੇਣਗੇ। ਜੇ ਅੰਗਰੇਜ਼ ਨੂੰ ਕੱਢ ਸਕਦੇ ਆ, ਮੁਗਲਾਂ ਨੂੰ ਕੱਢ ਸਕਦੇ ਆ, ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਸ ਕਰਕੇ ਅੱਜ ਤੁਹਾਨੂੰ ਵਾਰਨਿੰਗ ਦਿੰਦੇ ਹਾਂ ਅਸੀਂ ਇਸ ਸਟੇਜ ਤੋਂ ਪੰਜਾਬ ਦੀ ਸਾਰੀ ਸੰਗਤ ਵੱਲੋਂ, ਪੰਜਾਬੀਆਂ ਵੱਲੋਂ, ਆਓ ਪੰਜਾਬੀਓ ਆਪਾਂ ਇਕੱਠੇ ਹੋਈਏ। ਅੱਜ ਆਪਣਾ ਅੱਡ ਅੱਡ ਲੜਨ ਦਾ ਸਵਾਲ ਨਹੀਂ। ਕਿਸੇ ਵੇਲੇ ਜਦੋਂ ਮੁਗਲਾਂ ਦੇ ਹਮਲੇ ਸੀ, ਆਪਣੀਆਂ ਧੀਆਂ ਬੇਟੀਆਂ ਨੂੰ ਲਿਜਾਂਦੇ ਸੀ, ਤਾਂ ਉਸ ਵੇਲੇ ਆਪਣੀਆਂ ਬਾਰਾਂ ਮਿਸਲਾਂ ਹੁੰਦੀਆਂ ਸੀ, ਤੇ ਬਾਰਾਂ ਮਿਸਲਾਂ ਜਦੋਂ ਬਖਸ਼ ਸੀ ਤੇ ਜਾ ਕੇ ਇਕੱਠੀਆਂ ਹੋ ਕੇ ਲੜਦੀਆਂ ਸੀ ਤੇ ਉਹ ਆਪਣਾ ਬਦਲਾ ਲੈ ਲੈਂਦੀਆਂ ਸੀ। ਤੇ ਬਾਰਾਂ ਮਿਸਲਾਂ ਨਹੀਂ, ਉਸ ਵੇਲੇ ਜਦੋਂ ਅੰਗਰੇਜ਼ ਇੰਨੀ ਤਾਕਤਵਰ, ਮੁਗਲ ਤਾਕਤਵਰ ਸੀ, ਤਾਂ ਆਪਣੇ ਤਿੰਨ ਜਰਨੈਲਾਂ ਨੇ ਜਾ ਕੇ ਦਿੱਲੀ ਫਤਿਹ ਕਰ ਲਈ ਸੀ। ਇਸ ਕਰਕੇ ਕੇਜਰੀਵਾਲ ਜੀ, ਤੁਸੀਂ ਤਾਂ ਪਤਾ ਨਹੀਂ ਉਦੋਂ ਕਿਹੜੀਆਂ ਖੱਡਾਂ 'ਚ ਵੜੇ ਹੋਏ ਸੋ। ਸੱਤ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਅੱਜ ਤੁਹਾਨੂੰ ਸੁਰਤ ਆ ਗਈ ਆ ਪੰਜਾਬ ਨੂੰ ਉਜਾੜਨ ਦੀ। ਸੋ ਮੈਂ ਕਿਸੇ ਕੀਮਤ ਤੇ ਵੀ ਮੈਂ ਕਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਪੰਜਾਬੀ ਵੀਰੋ, ਆਪਾਂ ਕਿਸੇ ਕੀਮਤ ਤੇ ਇਸ ਨੂੰ ਉੱਜੜ ਨਹੀਂ ਦੇਣਾ, ਔਰ ਸ਼੍ਰੋਮਣੀ ਅਕਾਲੀ ਦਲ ਇਸ ਦੀ ਲੜਾਈ ਵਾਸਤੇ ਮੂਹਰੇ ਹੋ ਕੇ ਲੜੇਗਾ ਔਰ ਹਰ ਹਾਲਤ 'ਚ ਇਸ ਨੂੰ ਕਾਮਯਾਬ ਕਰਾਂਗੇ ਅਸੀਂ। ਕਿਸੇ ਕੀਮਤ ਤੇ ਤਾਂ ਚੌਵੀ ਹਜ਼ਾਰ ਕਹਿੰਦੇ, ਅਸੀਂ ਚੌਵੀ ਇੰਚ ਜ਼ਮੀਨ ਨਹੀਂ ਪੰਜਾਬ ਦੀ ਜਾਣ ਦੇਣੀ। ਇਹਨਾਂ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਾਰਿਆਂ ਧੰਨਵਾਦ ਕਰਕੇ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਵੀਰੋ, ਹੁਣ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ, ਪੰਜਾਬ ਦੀ ਗੈਰਤ ਦਾ ਸਵਾਲ ਹੈ, ਪੰਜਾਬ ਨੂੰ ਉੱਜੜਨ ਤੋਂ ਬਚਾਉਣ ਦਾ ਸਵਾਲ ਹੈ। ਇਸ ਕਰਕੇ ਆਓ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਈਏ, ਇਕੱਠੇ ਹੋ ਕੇ ਆਪਾਂ ਜਿੱਤੀਏ। ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਕੇ ਤੇ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਧਰ ਦੀ ਆ ਜਾ।
ਐਸਓਆਈ ਦੇ ਪ੍ਰਧਾਨ ਰਣਬੀਰ ਸਿੰਘ ਢਿੱਲੋਂ ਸਾਹਿਬ ਤੇ ਐਸਓਆਈ ਦੇ ਬਹੁਤ ਸਾਰੇ ਵਰਕਰ ਆਏ, ਧੰਨਵਾਦ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਤੇ ਵੱਡੀ ਗਿਣਤੀ 'ਚ ਯੂਥ ਆਗੂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ।
ਸਰਦਾਰ ਦਰਬਾਰਾ ਸਿੰਘ ਜੀ ਗੁਰੂ ਸਾਹਿਬ, ਪਹਿਲਾਂ ਵੀ ਮੈਂ ਜ਼ਿਕਰ ਕੀਤਾ, ਐਸ ਆਰ ਕਲੇਰ ਸਾਹਿਬ ਜਗਰਾਉਂ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਆ, ਸਮਾਂ ਨਾ ਦੇ ਸਕਣ ਕਰਕੇ ਉਹਨਾਂ ਤੋਂ ਵੀ ਮਾਫੀ। ਸਰਦਾਰ ਮਨਮੋਹਨ ਸਿੰਘ ਜੀ ਮਣੀ ਸਾਹਿਬ ਸਾਡੇ ਸੀਨੀਅਰ ਆਗੂ, ਚਾਵਲਾ ਸਾਹਿਬ ਦੀਨਾਨਗਰ ਤੋਂ, ਬੌਬੀ ਗਰਚਾ ਜੀ, ਸਾਰਿਆਂ ਤੋਂ ਮੈਂ ਜਿਨ੍ਹਾਂ ਸ਼ਖਸੀਅਤਾਂ ਨੂੰ ਸਮਾਂ ਨਹੀਂ ਦੇ ਸਕਿਆ ਉਹਨਾਂ ਤੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹੋਇਆ, ਕਿਉਂਕਿ ਗਰਮੀ ਬਹੁਤ ਹੈ। ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਤੇ ਉਸ ਤੋਂ ਪਹਿਲਾਂ ਆਪਾਂ ਦੋ ਜੈਕਾਰੇ ਲਾਉਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਅਰਾ ਲਾਉਣਾ, ਸਾਰਿਆਂ ਨੇ ਦੋਵੇਂ ਹੱਥ ਖੜੇ ਕਰਕੇ ਤੇ ਆਪਾਂ ਜਵਾਬ ਦੇਣਾ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਇੱਕ ਨਾਅਰਾ ਲਾਉਣਾ ਆਪਾਂ, ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਗਰੇਵਾਲ ਸਾਹਿਬ ਨੇ ਲਵਾਉਣਾ ਸੀ, ਉਹ ਬੋਲ ਨਹੀਂ ਸਕੇ, ਇਸ ਕਰਕੇ ਮੈਂ ਲਵਾ ਦੇਣਾ। ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਥੋੜਾ ਥੋੜਾ ਇੱਧਰ ਹੋ ਜਾਓ। ਥੱਲੇ ਬਹਿ ਜਾਓ ਯਾਰ, ਥੱਲੇ ਥੱਲੇ ਬਹਿ ਜਾਓ, ਥੱਲੇ ਥੱਲੇ। ਜ਼ਿਲ੍ਹਾ ਲੁਧਿਆਣੇ ਦੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੀ ਬਹਾਦਰ ਵਰਕਰ ਸਾਹਿਬਾਨ, ਲੀਡਰਸ਼ਿਪ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪੰਜਾਬ ਆਪਣੀ ਜਾਨ ਹੈ, ਆਪਣਾ ਘਰ ਹੈ। ਜੇ ਘਰ ਤੇ ਹਮਲਾ ਹੋਣ ਲੱਗ ਜੇ, ਜੇ ਪਰਿਵਾਰ ਤੇ ਹਮਲਾ ਹੋਣ ਲੱਗ ਜੇ, ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ। ਫਰਕ ਆਹੀ ਹੈ ਕਿ ਲੁੱਟਣ ਆਏ ਹੈ ਬਾਹਰਲੇ। ਦੁੱਖ ਇਸ ਗੱਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੇ ਹੀ ਲੋਕਾਂ ਨੇ।
ਮੈਂ ਤੁਹਾਨੂੰ ਪੁੱਛਣਾ ਚਾਹਣਾ, ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ? ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ? ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਹਲੇ ਤੱਕ ਨਹੀਂ ਆਪਾਂ ਸਮਝ ਸਕੇ ਕਿ ਆਪਾਂ ਨੂੰ ਬਰਬਾਦ ਕਿਹਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਹਨੇ ਹੈ। ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ, ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ, ਜੋ ਕੁਝ ਵੀ ਤਰੱਕੀ ਦੇਖ ਰਹੇ ਹੋ, ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ, ਕਿਸਾਨੀ ਦੀ, ਖੇਤੀ ਦੀ ਬਾਂਹ ਫੜਨ ਵਾਲੀ ਚੀਜ਼ਾਂ ਬਣੀਆਂ ਦੇਖ ਰਹੇ ਹੋ, ਉਹ ਸਾਰਾ ਕੁਝ ਹੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ। ਪਰ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਆ। ਦੇਖੋ, ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ। ਗੁਜਰਾਤ ਦੇ ਲੋਕ, ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡੇ ਧਿਆਨ ਰੱਖਦੇ ਆ। ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ? ਦੂਜੇ ਸੂਬੇ 'ਚ ਦੇਖ ਲਓ, ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ, ਕਿਹਨੇ ਕੰਮ ਕੀਤੇ ਆ। ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ, ਜਿਹੜੇ ਡਰਾਮੇ ਕਰਦੇ ਆ, ਗੱਲਾਂ ਕਰਦੇ ਆ, ਲਾਰੇ ਲਾਉਂਦੇ ਆ, ਝੂਠ ਬੋਲਦੇ ਆ, ਆਪਾਂ ਉਹਨਾਂ ਨੂੰ ਗਲੇ ਲਾ ਲੈਂਦੇ ਆ। ਹਲੇ ਵੀ ਸਮਝੀਏ, ਬਚਾ ਲਈਏ ਪੰਜਾਬ ਨੂੰ। ਆ ਪੰਜਾਬ ਕੱਲਾ ਤੁਹਾਡਾ ਭਵਿੱਖ ਨਹੀਂ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਇੱਥੇ ਹੀ ਹੈ। ਆਪਾਂ ਕਿਤੇ ਨਹੀਂ ਹੋਰ ਜਾ ਸਕਦੇ। ਜੇ ਇੱਥੇ ਤਰੱਕੀ ਹੋਊ।